ਤੁਸੀਂ ਦੇਖ ਰਹੇ ਹੋ Star News 18 ਚੈਨਲ। ਰੋਜ਼ਾਨਾ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਇੱਕ ਖਾਸ ਖਬਰ।
ਮੋਹਾਲੀ ਸ਼ਹਿਰ ਵਿੱਚ ਮੋਮਜ ਦੀ ਵਾਇਰਲ ਹੋਈ ਵੀਡੀਓ ਦਾ ਪੂਰੇ ਮੋਮੋਜ਼ ਵਪਾਰ ਤੇ ਪਿਆ ਬੁਰਾ ਅਸਰ। ਹਰ ਇੱਕ ਮੋਮੋਜ ਵਿਕਰੇਤਾ ਲੋਕਾਂ ਦੀ ਸ਼ੱਕ ਦੇ ਦਾਇਰੇ ਵਿੱਚ, ਮੋਮੋਜ਼ ਦੇ ਕਾਰੋਬਾਰੀਆਂ ਨੇ ਚਿੰਤਾ ਪ੍ਰਗਟਾਈ। ਮੋਮੋਜ਼ ਦਾ ਧੰਦਾ ਕਰਨ ਵਾਲੇ ਕਾਰੋਬਾਰੀਆਂ ਨੇ ਪ੍ਰੈਸ ਕਾਨਫਰੰਸ ਕਰਕੇ ਲੋਕਾਂ ਨੂੰ ਅਪੀਲ ਕਰਕੇ ਮੋਮੋਜ਼ ਦੀ ਵਧੀਆ ਕੁਆਲਿਟੀ ਦਾ ਵਿਸ਼ਵਾਸ ਦਿਵਾਇਆ। ਪ੍ਰਧਾਨ ਅਨੁਰਾਗ ਤਾਮਰਾਕਾਰ ਅਤੇ ਕਰਨ ਖੜਗਾ ਨੇ ਕਿਹਾ ਕਿ ਪ੍ਰਸ਼ਾਸਨ ਵੱਲੋਂ ਕੀਤੇ ਗਏ ਟੈਸਟ ਵਿੱਚ ਮੋਮੋਜ਼ ਵਿੱਚ ਕੁੱਤੇ ਦਾ ਮੀਟ ਨਹੀਂ ਪਾਇਆ ਗਿਆ, ਬਲਕਿ ਉਹ ਮੀਟ ਬੱਕਰੇ ਜਾਂ ਬੱਕਰੀ ਦਾ ਹੈ। ਆਓ ਦੇਖਦੇ ਹਾਂ ਇਹ ਖਬਰ ਵਿਸਤਾਰ ਸਹਿਤ। ਪਿਛਲੇ ਦਿਨੀ ਮੋਹਾਲੀ ਅਤੇ ਆਸ-ਪਾਸ ਦੇ ਏਰੀਏ ਵਿੱਚ ਮੋਮੋਜ਼ ਬਣਾਉਣ ਵਾਲਿਆਂ ਦੀ ਇੱਕ ਵੀਡੀਓ ਵਾਇਰਲ ਹੋਈ, ਜਿਸ ਵਿੱਚ ਕੁੱਤੇ ਦੇ ਮੀਟ ਹੋਣ ਦਾ ਜ਼ਿਕਰ ਕੀਤਾ ਗਿਆ। ਇਸ ਵੀਡੀਓ ਨਾਲ ਮੋਮੋਜ਼ ਪ੍ਰੇਮੀਆਂ ਦੇ ਦਿਲ ਤੇ ਗਹਿਰਾ ਅਸਰ ਹੋਇਆ ਤੇ ਮੋਮੋਜ਼ ਦੀ ਵਿਕਰੀ ਦਿਨ ਪ੍ਰਤੀ ਦਿਨ ਘਟਦੀ ਗਈ, ਜਿਸ ਕਾਰਨ ਮੋਮੋਜ਼ ਦਾ ਕਾਰੋਬਾਰ ਕਰਨ ਵਾਲਿਆਂ ਲਈ ਬਹੁਤ ਚਿੰਤਾ ਦਾ ਵਿਸ਼ਾ ਬਣ ਗਿਆ ਹੈ। ਜਦਕਿ ਪ੍ਰਸ਼ਾਸਨ ਵੱਲੋਂ ਕੀਤੇ ਗਏ ਟੈਸਟਾਂ ਵਿੱਚ ਮੋਮੋਜ਼ ਵਿੱਚ ਬੱਕਰੇ ਜਾਂ ਬੱਕਰੀ ਦਾ ਮੀਟ ਹੀ ਪਾਇਆ ਗਿਆ। ਇਸ ਮਾਮਲੇ ਵਿੱਚ ਮੋਮੋਜ ਵਿਕਰੇਤਾਵਾਂ ਨੇ ਮੋਹਾਲੀ ਵਿਖੇ ਇੱਕ ਪ੍ਰੈਸ ਕਾਨਫਰੰਸ ਕਰਕੇ ਇਸ ਸਾਰੀ ਸਥਿਤੀ ਨੂੰ ਸਪਸ਼ਟ ਕੀਤਾ। ਪ੍ਰੈਸ ਨਾਲ ਗੱਲਬਾਤ ਕਰਦਿਆਂ ਪ੍ਰਵਾਸੀ ਨੇਪਾਲੀ ਕਮਿਊਨਿਟੀ ਦੇ ਰਾਸ਼ਟਰੀ ਚੇਅਰਮੈਨ ਅਨੁਰਾਗ ਤਾਮਰਾਕਾਰ ਅਤੇ ਸੀਨੀਅਰ ਨੇਤਾ ਕਰਨ ਖੜਗਾ ਨੇ ਕਿਹਾ ਕਿ ਮੋਮੋਜ਼ ਦੀ ਵਧੀਆ ਕੁਆਲਿਟੀ ਦਾ ਅਸੀਂ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ। ਜਦੋਂ ਚਾਹਣ ਉਹ ਸਾਡੇ ਮੋਮੋਜ਼ ਬਣਾਉਣ ਵਾਲੇ ਕਾਰਖਾਨੇ ਵਿੱਚ ਆ ਕੇ ਵਿਜ਼ਿਟ ਕਰ ਸਕਦੇ ਹਨ ਤੇ ਆਪਣੀ ਤਸੱਲੀ ਕਰ ਸਕਦੇ ਹਨ। ਸਾਡੇ ਵੱਲੋਂ ਪੂਰੀ ਸਫਾਈ ਦਾ ਧਿਆਨ ਰੱਖਿਆ ਜਾਂਦਾ ਹੈ। ਜੋ ਲੋਕ ਫੜੇ ਗਏ ਹਨ, ਉਹ ਮਾੜੇ ਤਰੀਕੇ ਨਾਲ ਮੋਮੋਜ਼ ਤਿਆਰ ਕਰਦੇ ਹੋਣਗੇ ਤੇ ਅਸੀਂ ਪ੍ਰਸ਼ਾਸਨ ਤੋਂ ਉਹਨਾਂ ਤੇ ਸਖਤ ਕਾਰਵਾਈ ਦੀ ਮੰਗ ਕਰਦੇ ਹਾਂ। ਪਰ ਹਰ ਕੋਈ ਇਸ ਤਰ੍ਹਾਂ ਗੰਦੇ ਤਰੀਕੇ ਨਾਲ ਮੋਮੋਜ਼ ਦੀ ਤਿਆਰੀ ਨਹੀਂ ਕਰਦਾ। ਅਸੀਂ ਲੋਕਾਂ ਦੀ ਸਿਹਤ ਦਾ ਪੂਰਾ ਧਿਆਨ ਰੱਖ ਕੇ ਮੋਮੋਜ਼ ਤਿਆਰ ਕਰਦੇ ਹਾਂ। ਪ੍ਰਸ਼ਾਸਨ ਵੱਲੋਂ ਵੀ ਮੋਮੋਜ਼ ਦੇ ਸੈਂਪਲਾਂ ਨੂੰ ਚੈੱਕ ਕੀਤਾ ਗਿਆ ਹੈ, ਜਿਸ ਵਿੱਚ ਬੱਕਰੇ ਜਾਂ ਬੱਕਰੀ ਦਾ ਮੀਟ ਹੀ ਪਾਇਆ ਗਿਆ ਹੈ। ਅਗਰ ਕੋਈ ਗਲਤ ਤਰੀਕੇ ਨਾਲ ਮੋਮੋਜ਼ ਬਣਾ ਕੇ ਲੋਕਾਂ ਨੂੰ ਪਰੋਸੇਗਾ, ਉਸ ਤੇ ਪ੍ਰਸ਼ਾਸਨ ਵੱਲੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਮੋਹਾਲੀ ਅਤੇ ਇਸ ਦੇ ਆਸ-ਪਾਸ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਵਪਾਰ ਨਾਲ ਸਾਡੇ ਘਰਾਂ ਦੇ ਗੁਜ਼ਾਰੇ ਚੱਲ ਰਹੇ ਹਨ। ਸਾਡੇ ਬੱਚੇ ਸਕੂਲਾਂ ਵਿੱਚ ਪੜ੍ਹ ਰਹੇ ਹਨ, ਸੋ ਸਾਡੇ ਤੇ ਯਕੀਨ ਕੀਤਾ ਜਾਵੇ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਵਧੀਆ ਕੁਆਲਿਟੀ ਦਾ ਪੂਰਾ ਧਿਆਨ ਹਮੇਸ਼ਾ ਰੱਖਿਆ ਹੈ ਤੇ ਅੱਗੋਂ ਤੋਂ ਹੋਰ ਵੀ ਜ਼ਿਆਦਾ ਰੱਖਾਂਗੇ।
ਜਦੋਂ ਉਨ੍ਹਾਂ ਤੋਂ ਪ੍ਰੈਸ ਨੇ ਮੋਮੋਜ ਵਿੱਚ ਕੁੱਤੇ ਦੇ ਮੀਟ ਪਾਏ ਜਾਣ ਬਾਰੇ ਪੁੱਛਿਆ ਤਾਂ ਉਨ੍ਹਾਂ ਨੇ ਕਿਹਾ ਕਿ ਸਾਡੇ ਸਮਾਜ ਵਿੱਚ ਕੁੱਤੇ ਦੀ ਪੂਜਾ ਕੀਤੀ ਜਾਂਦੀ ਹੈ ਤੇ ਕੁਕੁਰ ਤਿਉਹਾਰ ਮਨਾਇਆ ਜਾਂਦਾ ਹੈ, ਅਸੀਂ ਇਸ ਤਰ੍ਹਾਂ ਦਾ ਪਾਪ ਕਰਨ ਬਾਰੇ ਕਦੀ ਸੋਚ ਵੀ ਨਹੀਂ ਸਕਦੇ। ਇਸ ਮੌਕੇ ਅਜੇ ਕੁਮਾਰ, ਰੰਮੀ ਵਿਕੇ, ਨਗਿੰਦਰ ਵਸਿਆਲ, ਸ਼ਿਵਾ ਬਵਾਲੀ ਆਦਿ ਵੀ ਮੌਜੂਦ ਰਹੇ। ਆਓ ਦੇਖਦੇ ਹਾਂ ਮੋਮੋਜ ਕਾਰੋਬਾਰੀਆਂ ਨੇ ਪ੍ਰੈਸ ਨਾਲ ਜੋ ਗੱਲਬਾਤ ਕੀਤੀ।
ਨਮਸਕਾਰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਰ, ਜਿਸ ਤਰੀਕੇ ਨਾਲ ਉੱਥੇ ਘਟਨਾ ਸਥਲ 'ਤੇ ਮੋਮੋਜ਼ ਵਾਲੀ ਕੰਪਨੀ 'ਤੇ ਜੇ ਵਾਰਦਾਤ ਹੋਈ ਸੀਗੀ, ਉਸ ਟਾਈਮ ਆਪਣੇ ਬੰਦੇ ਉੱਥੇ ਗਏ ਸੀਗੇ ਅਤੇ ਜਿਹੜੇ ਜਿਸ ਤਰੀਕੇ ਨਾਲ ਵੀਡੀਓ ਬਣਿਆ ਸੀ, ਵੀਡੀਓ ਵਿੱਚ ਜਿਹੜੀ ਚੀਜ਼ ਦੇਖੀ ਗਈ ਸੀ ਸਾਨੂੰ, ਉਸ ਚੀਜ਼ ਨੂੰ ਦੇਖ ਕੇ ਸਾਰੇ ਬੰਦਿਆਂ ਨੂੰ ਦੁੱਖ ਹੋਇਆ ਸੀ ਵੀ ਇਹ ਗਲਤ ਹੋ ਰਿਹਾ। ਜਦ 2-4 ਦਿਨ ਬਾਅਦ ਆਪਣੇ ਇੱਥੇ ਪੰਜਾਬ ਮੋਹਾਲੀ ਦੇ ਆਪਣੇ ਜਿਹੜੇ ਡੀਸੀ ਸਾਹਿਬ ਹੈਗੇ ਨੇ, ਉਹਨਾਂ ਦੇ ਵੱਲੋਂ ਇਹ ਚੀਜ਼ ਨੂੰ ਫੂਡ ਕੁਇਜ਼ਨ ਦੇ ਇੰਸਪੈਕਟਰ ਨਾਲ ਲੈ ਜਾ ਕੇ ਇਹ ਚੀਜ਼ ਨੂੰ ਚੈੱਕ ਕਰਾਇਆ ਗਿਆ ਵਾ, ਇਹ ਪਸ਼ੂ ਵਿਭਾਗ ਦੇ ਕੋਲ ਜਾ ਕੇ, ਤੇ ਇਹ ਬਗੈਤਾ ਬੱਕਰਾ ਜਾਂ ਬੱਕਰੀ ਦਾ ਉਹਦੇ ਵਿੱਚ ਇਹ ਚੀਜ਼ ਦੇਖੀ ਗਈ। ਤੇ ਆਪਾਂ ਇਹ ਚੀਜ਼ ਲੋਕਾਂ ਨੂੰ ਕਹਿਣਾ ਚਾਹੁੰਦੇ ਕਿ ਇਹ ਇੱਕ ਅਫਵਾਹ ਸੀਗੀ। ਬਾਕੀ ਜਿਹੜੀ ਚੀਜ਼ ਉੱਥੇ ਗੰਦਗੀ ਸੀਗੀ, ਜਿਹੜੀ ਚੀਜ਼ ਗਲਤ ਹੋ ਰਹੀ, ਉਹ ਗਲਤ ਹੋ ਰਹੀ ਹੈ। ਉਸ ਚੀਜ਼ ਨੂੰ ਸਾਡੇ ਵੀ ਬੱਚੇ ਖਾਂਦੇ ਆ ਤੇ ਨਾਲੇ ਸਾਰੇ ਦੇ ਬੱਚੇ ਵੀ ਖਾਂਦੇ। ਤੇ ਜਿਹੜੇ ਬੰਦੇ ਭਾਈ ਪ੍ਰਵਾਸੀ ਭਾਈ ਬੰਧੂ ਜਿਹੜੀ ਚੀਜ਼ ਨੂੰ ਬਣਾ ਰਹੇ ਤਰੀਕੇ ਨਾਲ, ਸਫਾਈ ਨਾਲ, ਜਿਹੜੇ ਵਧੀਆ ਨਾਲ ਜਿਹੜੇ ਮਜ਼ਦੂਰ ਬੰਦੇ ਕੰਮ ਕਰਦੇ ਨੇ, ਉਸ ਚੀਜ਼ ਦਾ ਫਰਕ ਪੈ ਗਿਆ ਕੰਮ ਦਾ। ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਇਹ ਚੀਜ਼ ਇੱਕ ਅਫਵਾਹ ਸੀਗੀ, ਕੋਈ ਬੰਦਾ ਇਸ ਚੀਜ਼ ਨੂੰ ਇਸ ਤਰੀਕੇ ਨਾਲ ਨਹੀਂ ਬਣਾਊਗਾ, ਕੁੱਤੇ ਦਾ ਮੀਟ ਨੂੰ ਨਹੀਂ ਪਾਊਗਾ ਇਸ ਚੀਜ਼ ਨੂੰ। ਇਹੀ ਚੀਜ਼ ਮੈਂ ਸਾਰੇ ਬੰਦੇ ਨੂੰ ਕਨਫਰਮ ਕਰਨਾ ਚਾਹੁੰਦਾ।
ਯਾਨੀ ਤੁਹਾਡਾ ਕਹਿਣ ਦਾ ਮਤਲਬ ਇਹ ਹੈਗਾ ਕਿ ਉਹ ਇੱਕ ਫੈਕਟਰੀ ਸੀਗੀ ਜਿੱਥੇ ਉਹ ਸਪਲਾਈ ਵੀ ਕਰਦੇ ਸੀ?
ਜੀ।
ਤੇ ਤੁਸੀਂ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਤੁਸੀਂ ਆਪ ਤਿਆਰ ਕਰਦੇ ਹੋ?
ਬਿਲਕੁਲ ਸਰ, ਬਿਲਕੁਲ। ਆਪਣੇ ਇੱਥੇ ਜਿਸ ਪ੍ਰਕਾਰ ਨਾਲ ਉਸ ਵੀਡੀਓ ਵਿੱਚ ਦੱਸਿਆ ਹੋਇਆ ਕਿ ਵੀ ਇਹ ਕੰਪਨੀ ਸਾਰੇ ਮੋਹਾਲੀ ਵਿੱਚ ਸਪਲਾਇਰ ਕਰਦੀ ਹੈ, ਪਰ ਇਹ ਬਿਲਕੁਲ ਰੋਂਗ ਸੀਗਾ। ਉਸ ਬੰਦੇ ਦੀ ਆਪ ਦੀ 2, 4, 5, 6 ਜਿੰਨੇ ਵੀ ਹੋਣੀ ਹੈ, ਉਸਦੇ ਆਪ ਦੀ ਇੰਸਟਾਲ ਸੀਗੀ, ਉੱਥੇ ਉਹ ਜਾ ਕੇ ਉਸ ਚੀਜ਼ ਨੂੰ ਵਿਕਰੀ ਕਰਦਾ ਸੀ। ਤੇ ਹੁਣ ਆਪਣੇ ਮੋਹਾਲੀ ਟਰਾਈ ਸਿਟੀ 'ਚ ਮੇਰੇ ਖਿਆਲ ਘੱਟੋ ਘੱਟ 400-500 ਜਿਹੜੇ ਹੈਗੇ ਜਿਹੜੇ ਇਹੋ ਜਿਹਾ ਕੰਮ ਕਰਦੇ ਹੈ। ਇਹ ਸਾਰੇ ਬੰਦੇ ਆਪਣੇ ਘਰੇ ਆਪ ਵੱਲੋਂ ਕੰਮ ਤਿਆਰ ਕਰਕੇ ਲੈ ਕੇ ਆਉਂਦੇ ਹੈ, ਨਾ ਕਿ ਕਿਸੇ ਹੋਰ ਤੋਂ ਬੰਦਾ ਚੀਜ਼ ਲੈ ਕੇ ਆਉਂਦਾ ਵਾ। ਪਹਿਲੀ ਗੱਲ ਤੇ ਜਿਹੜੀ ਵੀ ਚੀਜ਼ ਉੱਥੇ ਬਣਦੀ ਸੀ, ਜਿਸ ਤਰੀਕੇ ਨਾਲ ਬਣੀ ਹੋਈ ਆ, ਇਹ ਕੁੱਤੇ ਦਾ ਮੀਟ ਨੂੰ ਅਖਬਾਰ ਨੂੰ ਛੱਡ ਕੇ ਹੋਰ ਚੀਜ਼ ਜਿਹੜੀ ਵੀ ਜਿਸ ਤਰੀਕੇ ਨਾਲ ਹੋਈ ਹੈ, ਉਹ ਗਲਤ ਹੋਈ ਹੈ। ਉਸ ਚੀਜ਼ ਨੂੰ ਅਸੀਂ ਵੀ ਨਕਾਰਦੇ ਹਾਂ। ਇਸ ਤਰੀਕੇ ਬੰਦੇ ਨਾਲ ਕਾਨੂੰਨੀ ਪ੍ਰਕਿਰਿਆ ਨਾਲ ਜਾਣਾ ਚਾਹੀਦਾ। ਜਿਹੜਾ ਗਲਤ ਹੋ ਰਿਹਾ, ਉਸ ਚੀਜ਼ ਨੂੰ ਸਰਕਾਰ ਵੱਲੋਂ ਆਪਾਂ ਇਹ ਚਾਹੁੰਦੇ ਕਿ ਸਾਰੇ ਬੰਦੇ ਦੀ ਚੀਜ਼ ਨੂੰ ਟੈਸਟ ਕਰਾਇਆ ਜਾਵੇ। ਕੱਲ੍ਹ ਕੇ ਦਿਨ ਤੋਂ ਬੱਚੇ ਦੀ, ਸਾਡੇ ਵੀ ਬੱਚੇ, ਤੁਹਾਡੇ ਵੀ ਬੱਚੇ, ਸਾਰਿਆਂ ਦੇ ਬੱਚੇ ਹੈ, ਇਸ ਚੀਜ਼ ਨੂੰ ਖਾ ਕੇ ਕਿਸੇ ਚੀਜ਼ ਦੀ ਵੀ ਨੁਕਸਾਨ ਨਾ ਹੋਏ, ਪਹਿਲੀ ਗੱਲ। ਔਰ ਦੂਜੀ ਗੱਲ, ਜਿਸ ਤਰੀਕੇ ਨਾਲ ਕੰਮ ਚੱਲ ਰਿਹਾ ਬੰਦੇ ਦਾ, ਜਿਸ ਪ੍ਰਕਾਰ ਨੂੰ ਇਫੈਕਟ ਪੈ ਗਿਆ, ਇਹ ਪ੍ਰਸ਼ਾਸਨ ਵੱਲੋਂ, ਆਪਣੇ ਪੰਜਾਬ ਸਰਕਾਰ ਵੱਲੋਂ, ਮੀਡੀਆ ਕਰਮੀ ਵੱਲੋਂ ਆਪਾਂ ਇਹ ਜਾਣਕਾਰੀ ਦੇਣਾ ਚਾਹੁੰਦੇ ਕਿ ਇਹ ਸਿਰਫ ਅਫਵਾਹ ਸੀਗਾ, ਇਹ ਕੁਝ ਵੀ ਨਹੀਂ ਹੈ।
ਔਰ ਜਿੰਨੇ ਵੀ ਫਾਸਟ ਫੂਡ ਵਾਲੇ ਹੈਗੇ ਨੇ, ਸਾਰਿਆਂ ਨੂੰ ਇੱਕ ਵਾਰੀ ਚੈੱਕ ਕਰਕੇ ਤੁਸੀਂ ਜਿਹੜਾ ਵਧੀਆ ਕੰਮ ਕਰਿਆ ਉਹਨਾਂ ਨੂੰ ਚਲਾਉਣ ਦੀ ਦਿਓ ਅਥਾਰਟੀ, ਜਿਹੜਾ ਗਲਤ ਕਰਿਆ ਉਸ ਚੀਜ਼ ਨੂੰ ਬੰਦ ਕਰੋ।
ਪ੍ਰਧਾਨ ਜੀ, ਤੁਸੀਂ ਤੇ ਤੁਹਾਡਾ ਸਾਰਾ ਜਿਹੜੀ ਸੰਸਥਾ, ਤੁਸੀਂ ਇੱਕ ਆਰਗੇਨਾਈਜੇਸ਼ਨ ਬਣਾਈ ਹੋਈ ਹੈ, ਜਿਹੜੀ ਤੁਸੀਂ ਕਹਿੰਦੇ ਮੋਮੋਸ ਤਿਆਰ ਕਰਦੇ ਨੇ ਤੇ ਇੱਕ ਤੁਸੀਂ ਸੰਸਥਾ ਬਣਾਈ ਹੋਈ ਹੈ, ਉਹਦੇ ਬਾਕੀ ਸਾਰੇ ਮੈਂਬਰ ਸਹਿਬਾਨਾਂ ਦੇ ਵੱਲ ਤੁਸੀਂ ਪੂਰਾ ਜਾਂਚ ਪਰਖ ਕੀਤੀ ਹੈ ਕਿ ਉਹ ਸਾਫ਼ ਸੁਥਰਾ ਕੰਮ ਕਰ ਰਹੇ ਨੇ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਮੈਂ ਜਦੋਂ ਇਹ ਘਟਨਾ ਘਟਿਆ ਵਾ, ਉਸ ਦਿਨ ਤੋਂ ਲੈ ਕੇ ਅੱਜ ਤੱਕ ਮੈਂ ਸਾਰੇ ਦੇ ਵੱਲ ਜਹਾਂ ਜਾ ਸਕਦਾ, ਮੈਂ ਜਿੱਥੇ ਜਿੱਥੇ ਜਾ ਸਕਦਾ ਸਾਰੀ ਜਗ੍ਹਾ ਗਿਆ ਵਾ, ਸਾਰੀ ਜਗ੍ਹਾ ਜਾ ਕੇ ਇਸ ਚੀਜ਼ ਨੂੰ ਮੈਂ ਦੇਖਿਆ। ਠੀਕ ਹੈ ਜੀ, ਸਫਾਈ ਦਾ ਬਹੁਤ ਜ਼ਰੂਰੀ ਧਿਆਨ ਕਰਨਾ ਪੈਣਾ, ਇਹ ਚੀਜ਼ ਮੈਂ ਸਭ ਨੂੰ ਦੱਸਿਆ ਵੀ ਹੋਇਆ। ਹਾਲਾਂਕਿ ਹੁਣ ਜਿਹੜੇ ਜਿੱਥੇ ਵੀ ਬਣ ਰਹੇ ਨੇ ਚੀਜ਼, ਸਫਾਈ ਨਾਲ ਬਣ ਰਹੇ ਨੇ। ਠੀਕ ਹੈ ਜੀ, ਜਿਸ ਤਰੀਕੇ ਨਾਲ ਉਹ ਵੀਡੀਓ ਸੀਗਾ, ਉਹ ਵੀਡੀਓ ਬਹੁਤ ਗਲਤ ਸੀ। ਵੀਡੀਓ 'ਚ ਜਿਹੜੀ ਮਾਸ, ਉਹ ਬੰਦਾ ਕਹਿੰਦੇ ਵੀ ਤੁਹਾਨੂੰ ਪਤਾ ਹੀ ਹੋਣਾ ਸਰ, ਮੀਟ ਮੱਛੀ ਖਾਣ ਵਾਲੇ ਬੰਦੇ ਹੁੰਦੇ, ਉਹ ਆਪਣੇ ਲਿਵਰ ਵਾਸਤੇ ਲੈ ਕੇ ਆਇਆ ਹੋਣਾ ਵੀ ਸਰ, ਉਹ ਸਰ ਨੂੰ ਸਿੱਧਾ ਕਹਿਤਾ ਵੀ ਬਗੈਰ ਟੈਸਟ ਕਰੇ ਬਗੈਰ ਕਹਿਤਾ ਵੀ ਇਹ ਚੀਜ਼ ਕੁੱਤੇ ਦਾ। ਇਸ ਚੀਜ਼ ਦਾ ਬਹੁਤ ਇਫੈਕਟ ਪਿਆ ਜੀ ਕੰਮ ਦਾ। ਇਹ ਚੀਜ਼ ਆਪਾਂ ਚਾਹੁੰਦੇ ਕਿ ਇਹ ਚੀਜ਼ ਨੂੰ ਜਨਤਾ ਸਮਝੇ, ਪਬਲਿਕ ਸਮਝੇ, ਸਾਰੇ ਬੰਦੇ ਆਪਣੇ ਘਰ ਵਿੱਚ ਬੈਠ ਕੇ ਬਣਾਉਂਦੇ ਇਹ ਚੀਜ਼ ਨੂੰ, ਇਹਦੇ ਵਿੱਚ ਕੋਈ ਵੀ ਚੀਜ਼ ਗਲਤ ਨਹੀਂ ਹੁੰਦੀ ਹੈ। ਸਾਡੇ ਵੀ ਬੱਚੇ, ਤੁਹਾਡੇ ਵੀ ਬੱਚੇ, ਸਾਰੇ ਇਹ ਜਿਹੜੇ ਕੰਮ ਕਰਨ ਵਾਲੇ ਬੰਦੇ ਹੈਗੇ, ਇਸ ਚੀਜ਼ ਨੂੰ ਬਣਾ ਕੇ ਆਪਣੇ ਬੱਚੇ ਨੂੰ ਪਾਲਦੇ, ਘਰ ਫੈਮਿਲੀ ਨੂੰ ਪਾਲਦੇ, ਇਹੋ ਜਿਹੇ ਗਲਤ ਕੰਮ ਕੋਈ ਵੀ ਨਹੀਂ ਕਰੂਗਾ ਜੀ।
ਤੁਸੀਂ 500 ਕਹਿ ਰਹੇ ਹੋ ਵੀ ਮੋਹਾਲੀ ਦੇ ਵਿੱਚ ਵੀ 500 ਬੰਦਾ ਜਿਹੜਾ ਮੋਮੋਜ਼ ਦਾ ਜਿਹੜਾ ਮਤਲਬ ਕਾਰੋਬਾਰ ਜਿਹੜਾ ਕੋਈ ਵੀ ਕਰਦਾ, ਤੇ ਤੁਸੀਂ ਕਿੰਨਿਆਂ ਕੁ ਨੂੰ ਚੈੱਕ ਕਰਿਆ ਕਿ ਕਿੰਨੀ ਕੁ ਸਫਾਈ ਆ ਉੱਥੇ?
ਟਰਾਈ ਸਿਟੀ।
ਸਰ, ਆਪਾਂ ਇੱਕ ਯੂਨੀਅਨ ਵੀ ਬਣਾ ਰਹੇ ਨੇ। ਪਹਿਲੀ ਗੱਲ, ਯੂਨੀਅਨ ਇਸ ਕਰਕੇ ਬਣਾ ਰਹੇ ਕਿ ਕੱਲ੍ਹ ਕੇ ਦਿਨ ਤੋਂ ਕੋਈ ਵੀ ਇਹੋ ਜਿਹੀ ਗੱਲਬਾਤ, ਇੱਕ ਖਰਾਬ ਚੀਜ਼ ਬਣਾਊਗਾ, ਉਸ ਬੰਦੇ ਨੂੰ ਅਸੀਂ ਆਪ ਕੱਢਾਂਗੇ। ਇਸ ਲਈ ਕਿ ਜੀ ਇੱਕ ਬੰਦੇ ਕਰਕੇ ਇੱਕ ਗੰਦਗੀ ਵਿੱਚ, ਚਲੋ ਮੀਟ ਦੀ ਗੱਲ ਆਪਾਂ ਛੱਡ ਕੇ ਵੀ ਜਿਹੜੀ ਗੰਦਗੀ ਦੀ ਗੱਲ ਕਰ ਰਹੇ, ਇੱਕ ਬੰਦੇ ਕਰਕੇ, ਦੋ ਬੰਦੇ ਕਰਕੇ ਹੁਣ ਪੂਰੇ ਭਾਰਤ ਵਾਸੀਆਂ ਨੂੰ ਇਸ ਚੀਜ਼ ਦਾ ਇਫੈਕਟ ਪਿਆ ਜੀ, ਅਸਰ ਪਿਆ ਜੀ, ਹੋਟਲ ਵਾਸੀਆਂ ਨੂੰ ਵੀ ਪਿਆ, ਨਾਲੇ ਫਾਸਟ ਫੂਡ ਵਾਲਿਆਂ ਨੂੰ ਪਿਆ। ਜਿਹੜਾ ਬੰਦਾ ਵਧੀਆ ਕੰਮ ਕਰੇ ਸੀ, ਉਹਨਾਂ ਨੂੰ ਵੀ ਇਸ ਚੀਜ਼ ਦਾ ਅਸਰ ਪਿਆ ਜੀ। ਮੈਂ ਇਹੀ ਚਾਹੁੰਦਾ ਵੀ ਯੂਨੀਅਨ ਬਣ ਜਾਊਗਾ ਤੇ ਯੂਨੀਅਨ ਵਿੱਚ ਸਾਰੇ ਬੰਦੇ ਦਾ ਇਨਕੁਆਇਰੀ ਕੀਤਾ ਜਾਊਗਾ, ਜਿਹੜਾ ਗਲਤ ਚੀਜ਼ ਕੰਮ ਕਰੂਗਾ ਉਹਨਾਂ ਨੂੰ ਕੱਢੇ ਜਾਊਗੇ, ਉਹਨਾਂ ਨੂੰ ਕਾਰਵਾਈ ਕਰਾਂਗੇ ਅਸੀਂ, ਇਹ ਚਾਹੁੰਦੇ ਹਾਂ ਜੀ।
ਤੁਸੀਂ ਇਲਾਕਾ ਨਿਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਮੋਮੋਜ਼ ਦੇ ਪ੍ਰੇਮੀ ਨੇ, ਜਿਹੜੇ ਖਾਂਦੇ ਨੇ, ਜਿਨ੍ਹਾਂ ਦੇ ਲਈ ਬੜੀ ਮੁਸ਼ਕਲ ਆ ਚੁੱਕੀ ਹੈ, ਹਰ ਇੱਕ ਨੂੰ ਸ਼ੱਕ ਦੇ ਉਹਦੇ ਨਾਲ ਦੇਖਦੇ ਨੇ, ਜਰੀਏ ਨਾਲ ਦੇਖਦੇ ਨੇ ਕਿ ਸ਼ਾਇਦ ਹੋ ਸਕਦਾ ਇਹ ਵੀ ਉਸੇ ਕੰਪਨੀ ਦਾ ਮੋਮੋਜ਼ ਹੈ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਦੇਣਾ ਚਾਹੋਗੇ?
ਸਰ, ਮੈਂ ਸਾਰੇ ਮੋਮੋ ਵਾਸੀਆਂ ਨੂੰ ਅਤੇ ਮੋਮੋ ਲਾਈਕ ਕਰਨ ਵਾਲੇ ਬੰਦਿਆਂ ਨੂੰ, ਖਾਣ ਵਾਲੇ ਬੰਦਿਆਂ ਨੂੰ ਮੈਂ ਸਭ ਇਹੀ ਹੱਥ ਜੋੜ ਕੇ ਬੇਨਤੀ ਕਰਾਂਗਾ, ਇਹ ਚੀਜ਼ ਜਿਹੜੀ ਮੀਟ ਦੀ ਜਿਹੜੀ ਗੱਲ ਸੀ ਉਹ ਅਫਵਾਹ ਸੀਗੀ। ਕੋਈ ਵੀ ਬੰਦਾ ਜਨਾਵਰ ਨੂੰ ਕੱਟ ਕੇ ਇਸ ਤਰੀਕੇ ਨਾਲ ਇਸ ਵਿੱਚ ਪ੍ਰਯੋਗ ਨਹੀਂ ਕਰੂਗਾ ਔਰ ਪ੍ਰਵਾਸ ਤੋਂ ਕਰੂਗਾ ਵੀ ਨਹੀਂ। ਮੈਨੂੰ ਇਸ ਚੀਜ਼ ਦਾ ਆਪ ਪਤਾ ਵਾ, ਮੈਂ ਪ੍ਰਵਾਸ ਦਾ ਇੱਕ ਪ੍ਰਧਾਨ ਬਣ ਕੇ ਇੰਨੇ ਸਾਲ ਤੋਂ ਮੈਂ ਕੰਮ ਕਰ ਰਿਹਾ ਜੀ। ਪ੍ਰਵਾਸੀ ਬੰਦਾ ਇੱਥੇ ਆਪਣੀ ਰੋਜੀ ਰੋਟੀ ਲਈ ਕੰਮ ਕਰਨ ਆਉਂਦਾ ਵਾ, ਇਹ ਨਹੀਂ ਕਿ ਵੀ ਇੱਥੇ ਆ ਕੇ ਦੋ ਨੰਬਰੀ ਕੰਮ ਕਰੇ ਜਾਂ ਗਲਤ ਕੰਮ ਕਰੇ, ਇਸ ਤਰੀਕੇ ਦਾ ਕੋਈ ਵੀ ਬੰਦਾ ਨਹੀਂ ਕਰੂਗਾ। ਜਨਾਵਰ ਨੂੰ ਨੇਪਾਲੀ ਜਿਹੜੀ ਹੈਗੀ, ਨੇਪਾਲੀ ਨਾਗਰਿਕ ਸਨਾਤਨ ਧਰਮ ਨੂੰ ਬਹੁਤ ਫੋਲੋ ਕਰਦੀ ਹੈ। ਇਹ ਇੱਕ ਪਿਓਰ ਸਨਾਤਨੀ ਹੁੰਦੀ ਹੈ, ਦੇਵਤਾ ਨੂੰ ਪੂਜਦੀ ਹੈ। ਆਪਣੇ ਧਰਮ 'ਚ ਕੁੱਤੇ ਨੂੰ ਭਗਵਾਨ ਮੰਨਦੇ ਜੀ, ਉਸ ਚੀਜ਼ ਦੀ ਪੂਜਾ ਹੁੰਦੀ ਹੈ। ਅਗਰ ਤੁਸੀਂ ਨੇਪਾਲ ਦੇ ਕਲਚਰ ਨੂੰ ਇੱਕ ਵਾਰ ਤੁਸੀਂ ਉਸ ਚੀਜ਼ ਨੂੰ ਅਗਰ ਅਨੁਭਵ ਕਰੋਗੇ, ਦੇਖੋਗੇ, ਆਪਾਂ ਉਸ ਚੀਜ਼ ਦੀ ਪੂਜਾ ਕਰਦੇ। ਸਾਲ ਤੋਂ ਇੱਕ ਦਿਨ ਉਸ ਡੋਗੀ ਦੀ ਪੂਜਾ ਹੁੰਦੀ ਹੈ ਆਪਣੇ ਦੇਸ਼ 'ਚ, ਤੇ ਇਹੀ ਜਿਹਾ ਕੰਮ ਕੋਈ ਵੀ ਨਹੀਂ ਕਰੂਗਾ। ਔਰ ਸਾਰੇ ਭਾਰਤ ਵਾਸੀ ਨੂੰ, ਮੋਮੋ ਖਾਣ ਵਾਲੇ ਬੰਦੇ ਨੂੰ ਮੈਂ ਇਹੀ ਦੱਸਣਾ ਚਾਹੁੰਦਾ ਕਿ ਇਹੋ ਜਿਹਾ ਕੁਝ ਵੀ ਨਹੀਂ ਹੈ। ਜਿਹੜੀ ਕੁੱਤੇ ਵਾਲੀ ਗੱਲ ਹੈ, ਉਹ ਬਿਲਕੁਲ ਰੋਂਗ ਹੈ। ਬਾਕੀ ਸਾਰੇ ਬੰਦੇ ਆਪਣੇ ਲਾਇਕ ਕਰਕੇ ਅਗਰ ਤੁਸੀਂ ਖਾਣਾ ਚਾਹਦੇ ਹੋ ਤਾਂ ਖਾ ਸਕਦੇ ਹੋ, ਇਹਦੇ ਵਿੱਚ ਕੋਈ ਵੀ ਚੀਜ਼ ਗਲਤ ਨਹੀਂ ਹੈ
ਤੁਸੀਂ ਡਿਪਟੀ ਕਮਿਸ਼ਨਰ ਮੈਡਮ ਜਿਹੜੇ ਆਪਣੇ ਹੈਗੇ ਮਿੱਤਲ ਜੀ, ਉਹਨਾਂ ਤੱਕ ਪਹੁੰਚ ਕੀਤੀ ਹੈ?
ਜੀ। ਸਰ, ਅਸੀਂ ਗਏ ਨਹੀਂ ਉਹਨਾਂ ਦੇ ਕੋਲ। ਉਹਨਾਂ ਦੀ ਜਿਹੜੀ ਨਿਊਜ਼ ਬਾਹਰ ਆਈ ਹੈ ਕਿ ਇਹ ਡਿਪਟੀ ਕਮਿਸ਼ਨਰ ਵੱਲੋਂ ਇਹਦੀ ਚੈੱਕ ਕਰਕੇ ਇਹ ਚੀਜ਼, ਮਤਲਬ ਇਹ ਬੱਕਰਾ ਜਾਂ ਬੱਕਰੀ ਦੀ ਮੀਟ ਜਿਹੜੀ ਚੀਜ਼ ਦੀ ਬਾਹਰ ਮੀਡੀਆ 'ਚ ਆਈ ਹੈ, ਤਾਂ ਸਾਨੂੰ ਵੀ ਲੱਗਿਆ ਕਿ ਚੱਲੀਏ ਤਾਂ ਫਿਰ ਸਹੀ ਹੋਇਆ ਕਿ ਗਲਤ ਨਹੀਂ ਸੀਗਾ। ਠੀਕ ਹੈ, ਵੀਡੀਓ ਦੇਖਣ ਦੇ ਸਾਨੂੰ ਵੀ ਡਾਊਟ ਜਿਹਾ ਲੱਗ ਰਿਹਾ ਵੀ ਕਿ ਹੋਇਆ ਕੀ ਹੈ, ਕੀ ਹੋਇਆ, ਪਤਾ ਨਹੀਂ ਹੁੰਦਾ ਜੀ ਲੋਕਾਂ ਦਾ। ਤੇ ਜਦ ਸਾਨੂੰ ਇਹ ਚੀਜ਼ ਦੀ ਰਿਪੋਰਟ ਬਾਹਰ ਆਈ ਹੈ, ਮੀਡੀਆ 'ਚ ਆਈ, ਦੋ ਚਾਰ ਮੀਡੀਆ 'ਚ ਆਈ, ਤਾਂ ਅਸੀਂ ਇਸ ਚੀਜ਼ ਕੋ ਖਿਲਾਫ ਗਏ ਕਿ ਵੀ ਇਹ ਗਲਤ ਹੋ ਰਿਹਾ ਸੀ।
मेरा नाम करण खड़का है, मैं 57 में रहता। कि जिस टाइम पहले से जो ये मोमोज़ की न्यूज़ बहुत सारी बाहर आई है, तो इस संबंधी सबसे पहले तो हमने भी ये देखा कि वाकई में एक गलत किया हो या नहीं किया हुआ, थोड़ा हमें भी डाउट था। जैसे गंदगी दिखाया गया वो तो चलो हमने मानना पड़ेगा कि कहीं उन्होंने गंदगी की थी कि वो तो हम नफरत करते हैं। और जो रहेगी बात कुत्ते को, तो इन्होंने साफ बता दिया कि क्या थी मैटर। और हमें सभी मोमोस वाले को जो गंदगी में बनाने का एक संदेश पहुंचा हुआ है, तो ये सभी मोमोस वाले एक जैसे नहीं है कि हर एक मोमोस वाले गंदगी में नहीं बनाते हैं। मोमोस वाले ऐसे भी जो घर में खाने लायक अब पूरी बनाते हैं, अब साफ़ सुथरा हिसाब से अच्छी तरह से भी बनाते हैं, ताज़ा चीज़ और अच्छे मटेरियल को यूज़ करके जो मोमोस वाले बनाते हैं उनको भी काफ़ी असर पड़ा हुआ है। तो इसी चीज़ को लेके थोड़ा सा हम ये बताना चाहते हैं कि हर एक मोमोस वाले गंदगी भी नहीं बनाते, गंदगी से नहीं करते, सड़े गले चीज़ों से नहीं बनाते हैं। एक आध हो सकता है कि जो गलत तरीके से बनाया गया हो उन पर कार्रवाई होना चाहिए, और गलत तरीके से आगे भी जो कहीं पाया जाता है तो उनके ऊपर सरकार कार्रवाई करना चाहिए सरकार को।
ਸਰ, ਇੱਕ ਜਨਰਲੀ ਕੁਐਸਚਨ ਹੈਗਾ ਕਿ ਇਹ ਜੋ ਤੁਸੀਂ ਮੋਮੋਸ ਬਣਾਉਂਦੇ ਹੋ ਜਾਂ ਕੋਈ ਹੋਰ ਵੀ ਚੱਲਦੀਆਂ ਨੇ ਫਾਸਟ ਫੂਡ ਦੀਆਂ ਆਈਟਮਾਂ ਜੋ ਵੀ ਹੈਗੀਆਂ, ਉਹਨਾਂ ਦੀ ਚੈਕਿੰਗ ਦਾ ਕੋਈ ਪ੍ਰੋਸੈਸ ਹੁੰਦਾ ਸਰਕਾਰ ਵੱਲੋਂ ਜਾਂ ਸਿਰਫ ਸਾਲ ਦੇ ਵਿੱਚ ਇੱਕ ਦੋ ਵਾਰ ਹੀ ਹੁੰਦਾ?
ये चीज़ तो सरकार को करना चाहिए। जैसे सरकार को रूल और रेगुलेशन होगा उसी हिसाब से सरकार को चेकिंग करना चाहिए और इनको चाहिए सलाह सुझाव देना चाहिए। जहाँ पे गलत पाया जाता है वहाँ पे कार्रवाई होना चाहिए।
ठीक है सर, और कुछ आप लोगों को क्या आप अपना संदेश देना चाहोगे?
लोगों को संदेश हम ये माने में देना चाहते हैं कि जो अफवाहें थी कि कुत्ते का मीट करके, वो चीज़ नहीं था। इसी करके जो भी मोमोज़ को खाना चाहते हैं लोग, वो खा सकती है। अगर कहीं ऐसे गलत पाया जाता, हम भी अब अपनी तरफ से क्या करेंगे, इनको जो छानबीन करेंगे, थोड़ा सा हम भी सर्च करेंगे कि कहीं गलत तरीका से बनाया जाता है तो उनको ऊपर तुरंत कार्रवाई करने का हम भी अब कार्रवाई करने के लिए आगे आ जाएंगे। इसी करके लोगों को वो अफवाह थी जो कुत्ते का मीट करके जो अफवाहें थी, वो बिल्कुल अफवाह है, उससे इग्नोर करना चाहिए ऐसे चीज़ों को। बाकी जो मोमोस वाले बनाने वाले लोग हैं, उनको भी हम ये अपील करते हैं कि थोड़ा साफ़ सुथरा तरीका से बनाएं, अच्छी मटेरियल से बनाएं, लोगों को ज़िंदगी से मतलब खिलवाड़ करने हिसाब से ना करें ऐसे काम। यही संदेश हम देना चाहते हैं।
Thank you sir.
पूरा हिंदी, पूरा हिंदुस्तान।
ਜਿਹੜੇ ਮੋਮੋਜ ਬਣਾਉਂਦੇ ਨੇ, ਤੁਸੀਂ ਕਹਿੰਦੇ 500 ਬੰਦਾ ਤਾਂ ਹੋਊਗਾ ਹੀ, ਉਹਨਾਂ ਦੇ ਕਾਰੋਬਾਰ ਤੇ ਕੀ ਅਸਰ ਪਿਆ?
ਸਰ, ਮੈਂ ਇਸ ਚੀਜ਼ ਨੂੰ ਆਪਾਂ ਪੰਜਾਬ ਟਰਾਈ ਸਿਟੀ 'ਚ ਗੱਲ ਕਰ ਰਹੇ ਹਾਂ ਤਾਂ ਘੱਟੋ ਘੱਟ 70% ਦਾ ਹੁਣ ਲੋਸ ਹੈ। ਮਤਲਬ ਜਿਹੜਾ 100% ਦਾ ਜਿਹੜਾ ਕੰਮ ਚੱਲਦਾ ਸੀ ਬੰਦਿਆਂ ਦਾ, ਤੇ ਮੰਨ ਕੇ ਚਲੋ 100 ਪਲੇਟ ਮੋਮੋ ਜਾਂਦੀ ਸੀ ਤਾਂ ਹੁਣ 2520 ਪਲੇਟ ਮੋਮੋ ਜਾ ਰਹੀਆਂ। ਤੇ ਇਹ ਅਸਰ ਪੈ ਗਿਆ। ਜਿਹੜਾ ਬੰਦਾ ਦੁਕਾਨ 'ਚ ਆਉਂਦਾ, ਉਹ ਇਹੀ ਕਹਿੰਦਾ ਵੀ ਇਹਦੇ ਕੁੱਤੇ ਦਾ ਮੀਟ ਪਿਆ ਵਾ, ਕਿਹੜਾ ਮੀਟ ਪਿਆ ਵਾ, ਕਿਸ ਤਰੀਕੇ ਦੇ ਬਣਿਆ ਵਾ। ਬੰਦੇ ਨੂੰ ਫਹਿਮ ਜਿਹਾ ਪੈ ਗਿਆ। ਤੇ ਵਿਸ਼ਵ ਦੀ ਗੱਲ ਕਰੇ, ਅਗਰ ਪੂਰੀ ਇੰਡੀਆ ਦੀ ਗੱਲ ਕਰੇ, ਵਰਲਡ ਦੀ ਗੱਲ ਕਰੇ, ਤਾਂ ਬਈ 13 ਤੋਂ 15% ਹੀ ਕੰਮ ਚੱਲ ਰਿਹਾ ਹੁਣ ਫਾਸਟ ਫੂਡ ਦੇ ਵਿੱਚ। ਬੰਦੇ ਨੂੰ ਜਿਹਨੇ ਬੰਦੇ ਨੇ ਇਹ ਵੀਡੀਓ ਦੇਖੀ ਹੋਈ ਹੈ, ਸਾਰੇ ਬੰਦੇ ਨੂੰ ਇਸ ਚੀਜ਼ ਦਾ ਇਫੈਕਟ ਪਿਆ ਵਾ। ਬੜੇ ਬੜੇ ਹੋਟਲਾਂ 'ਚ ਵੀ ਰੱਖਿਆ ਇਸ ਚੀਜ਼ ਨੂੰ।
ਓਕੇ।